Goat Star channel ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ, ਜੋ ਕਿ ਬਠਿੰਡੇ ਤੋਂ ਮਾਨਸਾ ਰੋਡ ਤੇ ਲੱਗਦੀ ਆ। ਤੇ ਬਾਈ ਮੰਡੀ ਦੀ ਫੁੱਲ ਰੌਣਕਾਂ, ਜਿਵੇਂ ਮੰਡੀ ਪਹਿਲੇ ਦਿਨ ਲੱਗੀ ਸੀਗੀ, ਐਂ ਲੱਗਦਾ ਨਹੀਂ ਵੀ ਮੰਡੀ ਪਹਿਲੇ ਦਿਨ, ਐਂ ਲੱਗਦਾ ਵੀ ਮੰਡੀ ਨੂੰ ਲੱਗਦੀ ਨੂੰ ਤਾਂ ਕਈ ਸਾਲ ਹੀ ਹੋ ਗਏ। ਮੰਡੀ 'ਚ ਫੁੱਲ ਰੌਣਕ ਆ ਬਾਈ ਜੀ। ਸਾਰੇ ਵੀਰ ਪਹੁੰਚਿਆ ਕਰੋ ਬਾਈ ਜੀ ਹਰ ਵੀਰਵਾਰ ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ। ਜਿਵੇਂ ਬਾਈ ਪਹਿਲਾਂ ਆਪਣੇ ਤੁੰਗ ਵਾਲੀ ਮੰਡੀ ਲੱਗਦੀ ਸੀਗੀ, ਸਰਕਾਰ ਵੱਲੋਂ ਉਹ ਮੰਡੀ ਬੰਦ ਕਰਕੇ ਹੁਣ ਇਹ ਮੰਡੀ ਕਟਾਰ ਸਿੰਘ ਵਾਲੇ ਲਾਈ ਗਈ ਆ। ਇਹ ਆਪਣਾ ਬਾਈ ਮਨਦੀਪ ਆ, ਬਾਈ ਮਨਦੀਪ ਦਲਾਲ। ਕੀ ਹਾਲ ਆ ਬਾਈ ਜੀ?
ਕੀ ਹਾਲ ਆ, ਹੋਰ ਠੀਕ ਹੋ?
ਵਧੀਆ ਵਧੀਆ, ਤੂੰ ਦੱਸ।
ਕਿਵੇਂ ਲੱਗਿਆ ਮੰਡੀ ਦਾ ਪ੍ਰਬੰਧ ਫਿਰ ਅੱਜ?
ਮੰਡੀ ਦਾ ਪ੍ਰਬੰਧ ਬਾਈ ਨਜ਼ਾਰੇ ਬੰਨ ਸਾਡੇ, ਜਿਵੇਂ ਪਹਿਲੀ ਮੰਡੀ ਸੀਗੀ ਅੱਜ ਫੁੱਲ।
ਠੰਡਾ ਲੈ ਲਓ ਜੀ।
ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ।
ਬਾਹਰੋਂ ਇਹ ਪਤਾ ਕੀ ਆ ਬਾਈ, ਇਹ ਸਾਰਿਆਂ ਵਾਸਤੇ ਸੁਵਿਧਾ ਹੋ ਗਈ।
ਕਿਵੇਂ ਲੱਗੀ ਮੰਡੀ ਆ ਤੁਹਾਨੂੰ? ਹਾਂਜੀ ਹਾਂਜੀ,
ਮੰਨ ਲਾ ਵਪਾਰੀ ਨੂੰ ਵੀ ਸੁਵਿਧਾ ਹੈ, ਵੇਚਣ ਵਾਲੇ ਨੂੰ ਵੀ ਸੁਵਿਧਾ।
ਠੀਕ ਹੈ ਜੀ।
ਪਹਿਲਾਂ ਹੁਣ ਪਈਆਂ ਪੁਈਆਂ ਚ ਅੱਧਾ ਹੁੰਦਾ ਰਾਹ ਹੀ ਨਹੀਂ ਪਤਾ ਸੀ, ਵਿਚਾਰੇ 4 ਵਜੇ ਨੂੰ ਪਹੁੰਚਦੇ ਸੀ, ਉਦੋਂ ਨੂੰ ਮੰਡੀ ਵਿਜੜ ਜਾਂਦੀ ਸੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਸਹੀ ਗੱਲ ਹੈ ਵੀਰੇ।
ਹੁਣ ਇਹ ਮੇਨ ਰੋਡ ਤੇ ਆ ਜੀ, ਆਲਾ ਤੁਰੰਤ ਪਹੁੰਚ ਜਾਂਦਾ, ਹਰ
ਹਾਈਵੇ ਰੋਡ ਤੇ ਹੈ,
ਹਾਂਜੀ ਹਾਂਜੀ,
ਇੱਕ ਨੂੰ ਪਤਾ ਵੱਡੇ ਹਾਈਵੇ ਤੇ ਹੈ। ਇਹ ਮੰਡੀ ਬਿਲਕੁਲ ਕਾਮਯਾਬ ਹੋਊਗੀ ਜੀ।
ਠੀਕ ਹੈ ਜੀ।
ਇੱਥੇ
ਠੀਕ ਹੈ ਬਾਈ ਜੀ, ਜੇ ਆਪਾਂ ਇੱਥੋਂ ਪ੍ਰਬੰਧਾਂ ਦੀ ਗੱਲ ਕਰੀਏ।
ਪ੍ਰਬੰਧ ਬਹੁਤ ਵਧੀਆ ਜੀ, ਠੰਡੇ ਪਾਣੀ ਦਾ ਪ੍ਰਬੰਧ ਹੈ, ਛਾਂ ਦਾ ਪ੍ਰਬੰਧ ਵਧੀਆ ਕੀਤਾ ਹੋਇਆ, ਰੋਟੀ ਪਾਣੀ ਦਾ ਪ੍ਰਬੰਧ ਫ੍ਰੀ ਹੈ ਸਾਰਾ, ਚਾਹ ਪਾਣੀ ਦਾ।
ਰੋਟੀ ਦਾ ਪ੍ਰਬੰਧ ਹੈ,
ਠੀਕ ਹੈ ਜੀ।
ਬੰਦੇ ਬਹੁਤ ਠੀਕ ਨੇ, ਇਮਾਨਦਾਰ ਨੇ,
ਠੀਕ ਹੈ ਜੀ।
ਇੱਕ ਜਗ੍ਹਾ ਬਾਈ ਬਹੁਤ ਮੌਕੇ ਦੀ ਹੈਗੀ,
ਵੀ ਬੰਦਿਆਂ ਨੂੰ ਬੋਲਣ ਦੀ ਲਿਆਕਤ ਦਾ ਬਹੁਤ ਨਰਮ ਨੇ।
ਕਿੰਨਵੀਂ ਮੰਡੀ ਅੱਜ?
ਇਹ ਅੱਜ ਪਹਿਲੀ ਲੱਗੀ ਹੈ ਜੀ,
ਪਹਿਲੀ ਹੈ।
ਕਿਵੇਂ ਲੱਗੀਆਂ ਰੌਣਕਾਂ ਫਿਰ ਇੱਥੋਂ ਦੀਆਂ?
ਬਹੁਤ ਵਧੀਆ। ਤੁਸੀਂ ਦੱਸੋ ਹੁਣ ਰੌਣਕਾਂ ਤੁਸੀਂ ਜ਼ਿਆਦਾ ਦੱਸ।
ਬਾਈ ਮੈਂ ਤਾਂ ਦੇਖ ਕੇ ਆਇਆ, ਜਿਵੇਂ ਐਂਟਰੀ ਤੋਂ ਦੇਖਿਆ, ਲੰਘਣ ਨੂੰ ਜਗ੍ਹਾ ਨਹੀਂ ਹਨਾ।
ਹਾਂਜੀ ਹਾਂ, ਪੈਰ ਧਰਨ ਨੂੰ ਜਗ੍ਹਾ ਨਹੀਂ ਜੀ, ਨਹੀਂ ਭਰਦੇ।
ਕਈ ਵਾਰੀ ਹੁੰਦਾ ਜਿਵੇਂ ਪਹਿਲੀ ਮੰਡੀ ਆ, ਮੰਨ ਲਾ 4 ਪਸ਼ੂ ਆਏ, 5 ਪਸ਼ੂ ਆਏ, ਪਰ ਉਹ ਗੱਲ ਹੀ ਨਹੀਂ ਬਾਈ, ਲੱਖਾਂ 'ਚ ਹੀ ਪਸ਼ੂ ਪਹੁੰਚੇ ਹੋਏ ਆ ਨਾ।
ਹਾਂਜੀ ਹਾਂ, ਵਾਕਈ ਲੱਖਾਂ 'ਚ ਪਹੁੰਚੇ ਹੋਏ ਆ ਜੀ, ਚੰਗੇ ਜਾਨਵਰ ਪਹੁੰਚੇ ਆ ਜੀ,
ਹਾਂ ਬਾਈ ਜੀ, ਠੀਕ ਹੈ ਜੀ।
ਕੁਆਲਿਟੀ ਬੱਚੇ ਦੀ ਕੁਆਲਿਟੀ ਵਿਖਾਓ।
ਵਧੀਆ ਪਾਲਕ। ਹੁਣ ਆਹ ਬੱਚਾ ਦੇਖੋ ਜੀ, ਜਿਵੇਂ ਆਹ ਬੱਚੇ ਆਏ ਚੰਗੇ, ਬਹੁਤ ਵਧੀਆ ਜਾਨਵਰ ਪਹੁੰਚੇ ਹੋਏ ਆ,
ਹਾਂਜੀ ਹਾਂਜੀ, ਸਹੀ ਗੱਲ ਆ ਬਾਈ ਜੀ।
ਬਹੁਤ ਵਧੀਆ ਜੀ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਟਾਈਮ ਬਾਅਦ।
ਠੀਕ ਹੈ ਜੀ।
ਰੁਜ਼ਗਾਰ ਰੁਕ ਗਿਆ ਸੀਗਾ ਜੀ ਬੰਦਿਆਂ ਦਾ, ਇਹ ਮੰਡੀ ਨਾਲ ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜਿਆ ਹੋਇਆ ਜੀ।
ਹਾਂ ਹਾਂ, ਸਹੀ ਗੱਲ ਆ ਬਾਈ ਜੀ।
ਤੁਸੀਂ ਦੇਖੋ ਹੁਣ ਕੋਈ ਵੇਚਦਾ, ਕੋਈ ਲੈਂਦਾ, ਕੋਈ ਦਲਾਲੀ ਕਰਦਾ, ਕੋਈ ਰੇਹੜੀ ਲਾਉਂਦਾ ਜੀ, ਕੋਈ ਗੱਡੀ ਲੈ ਕੇ ਆਇਆ, ਕੋਈ ਜੂਸ ਪਿਆਈ ਜਾਂਦਾ, ਕੋਈ ਕਿਵੇਂ, ਸਾਰਿਆਂ ਦਾ ਰੁਜ਼ਗਾਰ, ਲੱਖਾਂ ਬੰਦਾ ਜੁੜਿਆ
ਹਾਂਜੀ ਹਾਂਜੀ ਹਾਂ,
ਬਾਕੀ ਜਗ੍ਹਾ ਸਹੀ ਆ ਗਈ ਬਾਈ।
ਹੋਇਆ ਇਹਦੇ ਨਾਲ।
ਇਹ ਹੁਣ ਬਠਿੰਡੇ ਤੋਂ ਮੰਨ ਲਓ 8 ਕਿਲੋਮੀਟਰ ਪੈਂਦਾ, ਹਾਈਵੇ ਰੋਡ ਆ ਮਾਨਸਾ ਨੂੰ,
ਹਾਈਵੇ ਰੋਡ ਤੇ ਆ ਗਈ
ਠੀਕ, ਮਾਨਸਾ ਵਾਲਾ ਰੋਡ ਜੀ।
ਹਾਂ ਨਾਲ ਪਿੰਡ ਕੋਟਸ਼ਮੀਰ ਆ ਗਿਆ 2 ਕਿਲੋਮੀਟਰ ਵਿੱਚ ਹੀ, ਸਾਹਮਣੇ ਸਾਂ ਸਿਟੀ ਆ ਗਈ।
ਮਾਨਸਾ,
ਵੀ ਇਹ ਪੂਰੀ ਮੌਕੇ ਦੀ ਮੰਡੀ ਸਹੀ ਜਗ੍ਹਾ ਤੇ ਹੁਣ ਆਈ ਹੈ।
ਹਾਂਜੀ ਹਾਂਜੀ,
ਬਹੁਤ ਵਧੀਆ ਜਗ੍ਹਾ ਤੇ ਆ ਗਈ ਜੀ ਮੰਡੀ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਆਪਣੀ ਤੁੰਗ ਵਾਲੀ ਮੰਡੀ ਬੰਦ ਕੀਤੀ ਹੈ ਨਾ ਸਰਕਾਰ ਵੱਲੋਂ?
ਉਹ ਬੰਦ ਕਰਤੀ ਜੀ ਹੁਣ।